ਵਾਇਗੁ ਜੀ ਕਾ ਖਾਲਸਾ ਵਾਇਗੁ ਜੀ ਕੀ ਫਤਿਹ ਮਾਨਵਤਾ ਦੇ ਰੈਬਰ ਕਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ 1621 ਵਿੱਚ ਸ੍ਰੀ ਅਮਰਸਾਹ ਸਾਹਿਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿ ਤਰਾਂ ਦਾ ਆਗਮਨ ਹੋਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਕਿ ਉਹ ਸਮੁੱਚੀ ਮਾਨਵਤਾ ਵਾਸਤੇ ਚਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ ਜਿਨਾਲੀ ਕਵੀ ਸੈਨਾਪਤੀ ਜੀ ਲਿਖਦੇ ਨੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਨ ਸ੍ਰਿਸ਼ਟ ਪੈ ਢਾਪੀ ਚਾਦਰ ਉਹ ਮਜਬਾਂ ਪ੍ਰਾਂਤਾਂ ਖਿੱਤਿਆਂ ਦੀ ਸੀਮਾਂ ਤੋਂ ਵਲਗਨ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਸਬਕ ਸਿੱਖਣਾ ਹੈ ਕਿਸੇ ਦੇ ਜੂਨ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ ਜਿਹੜੇ ਸਾਡੇ ਵਾਸਤੇ ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ ਇੱਕ ਰੋਸ਼ਨ ਮਨਾਰਾ ਹੈ ਸਾਰੀ ਬਨੁਫਤਾ ਅੱਜ ਉਹਨਾਂ ਦੇ ਪਾਵਨ ਪ੍ਰਕਾਸ਼ ਪਰਪੇਸ਼ ਸਜਦਾ ਕਰਦੀ ਹੈ ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਦੀ ਬਹੁਤ ਬਹੁਤ ਮੁਬਾਰਕ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਹਮਾਰੇ ਬਾਗ ਕਰ ਆਇਆ ਫਿਰ ਮੇਰਾ ਸੋਹ ਹੈ ਬੰਗ ਦੁਆਰ ਸਗਲਾ ਬਨਹਰਾ ਤਨ ਤਨ ਪਿਤਾ ਤਨ ਤਨ ਕੁਲ ਤਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ ਸੋ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਿਮਰੀਏ ਕਰਨੋਂ ਆਵੇ ਤਾਂ ਸਤਿਗੁਰੂ ਜੀ ਦਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 ਅਪ੍ਰੈਲ 1621 ਵਿੱਚ ਗੁਰਕੇ ਮਹਿਲ ਪ੍ਰਕਾਸ਼ ਹੋਇਆ ਸਾਧ ਸੰਗਤ ਜੀ ਉੱਥੇ ਮਨਾਰੀਆਂ ਨੇ ਔਰ ਗੁਰਦੁਆਰਾ ਸੀਸਗੰਨ ਦਿੱਲੀ ਮਨਾਰੀਆਂ ਨੇ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 9 ਤੋਂ 12 ਜਲੋਸ ਜਾਰੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਚੜੀਆਂ ਵਾਂਗ ਆਸਤਬੀਜ ਦਾ ਅਲੋਕਿਕ ਨਜ਼ਾਰਾ ਕਰਿਆ ਨੇ ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਆ ਚੈਨਲ ਦੇ ਮਾਧਿਅਮ ਰਾਹੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਰਦੀਆਂ ਦੇ ਸ਼ੋਰਬ ਦੇਣੀਆਂ ਸੰਗਤਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਰਦੀਆਂ ਲੱਖ ਲੱਖ ਵਧਾਈਆਂ ਨੰਬਰ ਸ਼ਕੋਤ ਸਿੰਘ ਸਦੇ ਗੁਰਕੇ ਲੱਲ ਲਗੋ ਨਸ਼ਿਆਂ ਦੂਰ ਹੋ ਹਰ ਮਦਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਹੈ ਕਿ ਸਤਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਅਸਥਾਨ ਹੈ ਖੱਤਰੀ ਬ੍ਰਾਹਮਣ ਸੂਤ ਵੈਸਪ ਦੇ ਚੋ ਵਰਨਾ ਕੋ ਸੰਜਿਆ ਮਾਨਸੀ ਜਾ ਸਭ ਇੱਕੇ ਪਛਣ ਕੋ ਅਵਲ ਲਾ ਨੂਰ ਪਾਏ ਕੁਦਰਤ ਕੇ ਸਬੰਧੇ ਸੋ ਸਰਬੱਤੇ ਭਲੇ ਦੀ ਉਦਾਸ ਨਨਕ ਨਾਮ ਚੜ੍ਹਦੀ ਕਲਾ ਤੇਰੇ ਪਰਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ